ਓ ਯਾਰ, ਨਾ ਪੀਆ ਕਰ, ਤੈਨੂੰ ਕਿੰਨੀ ਵਾਰੀ ਕਿਹਾ ਯਾਰ, ਪੀਣੀ ਮਾੜੀ ਹੁੰਦੀ ਏ।
ਭਾਜੀ, ਤੂੰ ਨਾ ਪੀਆ ਕਰ, ਨਾ ਪੀਆ ਕਰ ਵੀਰੇ, ਨਾ ਪੀਆ ਕਰ। ਸਰੀਰ ਮੇਰਾ, ਬਾਡੀ ਮੇਰੀ, ਪੈਸਾ ਮੇਰਾ, ਨਾ ਤੈਨੂੰ ਕੀ ਪ੍ਰੋਬਲਮ ਆ? ਮੈਂ ਜਿੰਨੀ ਮਰਜ਼ੀ ਪੀਵਾਂ।
ਓ ਮੈਂ ਤਾਂ ਤੈਨੂੰ ਤਾਂ ਕਹਿਣਾ, ਇੱਕ ਤਾਂ ਤੂੰ ਆਇਆ ਬੜੀ ਦੂਰ ਆ, ਕਿੱਡੀ ਦੂਰੋਂ ਚੱਲ ਕੇ ਤੂੰ ਇੱਥੇ ਆਇਆ ਕਮਾਈ ਕਰਨ ਵਾਸਤੇ। ਉਹ ਕਿੰਨੇ ਸੁਪਨੇ ਤੇਰੇ ਮਾਂ-ਬਾਪ ਨੇ ਤੇਰੇ ਲਈ ਦੇਖੇ ਹੋਣਗੇ।
ਐਵੇਂ ਹੀ ਆ ਜਾਂਦੇ ਸਲਾਹਾਂ ਦੇਣ ਵਾਸਤੇ ਵੱਡੇ ਸਿਆਣੇ। ਨਾ ਸਾਨੂੰ ਪਤਾ ਨਹੀਂ ਅਸੀਂ ਕੀ ਕਰਨਾ। ਓਏ, ਅਸੀਂ ਆਪਣੇ ਰਾਜੇ ਆਪ ਹਾਂ। ਜਿੰਦਾਬਾਦ।
ਜਿਹਨੇ ਪੀਣੀ ਪੀਵੋ, ਪੀ ਕੇ ਖੁੱਲ੍ਹ ਖੁੱਲ੍ਹ ਜੀਵੋ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਮਹਿਫਲਾਂ 'ਚ ਬੈਠੋ ਭਾਵੇਂ ਚੜ੍ਹ ਜਾਓ ਚੁਬਾਰੇ, ਪੀਣ ਵਾਲਿਆਂ ਨੇ ਤਾਂ ਮੁੱਛ ਚਾੜ੍ਹੀ ਹੁੰਦੀ ਏ। ਜਿਹਨੇ ਪੀਣੀ ਪੀਵੋ, ਪੀ ਕੇ ਖੁੱਲ੍ਹ ਖੁੱਲ੍ਹ ਜੀਵੋ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਲੱਗਦੀਆਂ ਮਹਿਫਲਾਂ, ਸਵਾਦ ਦੀਆਂ ਗੱਲਾਂ, ਦਾਰੂ ਦੇ ਸਰੂਰ ਦੇ ਮੈਂ ਨਾਲ ਨਾਲ ਚੱਲਾਂ। ਪੀ ਕੇ ਗੱਲ ਹੋਰ ਵੀ ਕਰਾਰੀ ਹੁੰਦੀ ਏ। ਜਿਹਨੇ ਪੀਣੀ ਪੀਵੋ, ਪੀ ਕੇ ਖੁੱਲ੍ਹ ਖੁੱਲ੍ਹ ਜੀਵੋ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਕਹਿੰਦਾ ਲੱਗੇ ਜਿਹਦੇ ਲੱਗਣੀ, ਗੋਡੇ ਭਾਵੇਂ ਗਿੱਟੇ, ਇਹਦੇ ਬਿਨਾਂ ਲੱਗਦੇ ਨੇ ਰੰਗ ਸਾਰੇ ਫਿੱਕੇ। ਕਹਿੰਦੇ ਮੁੱਛਾਂ ਨਾਲੋਂ ਲੰਬੀ ਸਦਾ ਦਾੜ੍ਹੀ ਹੁੰਦੀ ਏ। ਜਿਹਨੇ ਪੀਣੀ ਪੀਵੋ, ਪੀ ਕੇ ਖੁੱਲ੍ਹ ਖੁੱਲ੍ਹ ਜੀਵੋ। <laughs> ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਜਿਹਨੇ ਪੀਣੀ ਪੀਵੋ, ਪੀ ਕੇ ਲੱਖਾਂ ਸਾਲ ਜੀਵੋ। ਮਹਿੰਗੀ ਭਾਵੇਂ ਸਸਤੀ, ਗੱਲ ਬਸ ਪੀਣੇ ਦੀ ਏ। ਮਹਿੰਗੀ ਭਾਵੇਂ ਸਸਤੀ, ਗੱਲ ਬਸ ਪੀਣੇ ਦੀ ਏ। ਲੱਗਦੀਆਂ ਸ਼ਰਤਾਂ 'ਚ ਖੁੱਲ੍ਹ ਖੁੱਲ੍ਹ ਜੀਣੇ ਦੀ ਏ। ਕਹਿੰਦੇ ਪੀਣ ਵਾਲਿਆਂ ਦੀ ਪੱਕੀ ਯਾਰੀ ਹੁੰਦੀ ਏ। ਜਾਗਦਾ ਏ ਮੋਹ, ਯਾਰਾਂ ਦੇ ਨੇ ਯਾਰ ਹੁੰਦੇ, ਦੱਸ ਕਿੱਥੇ ਲੜਨਾ ਪੀ ਕੇ ਹਥਿਆਰ ਹੁੰਦੇ। ਜਿੱਥੇ ਅੜ ਜੇ ਗਰਾਰੀ, ਮੱਤ ਮਾਰੀ ਹੁੰਦੀ ਏ। ਜਿਹੜੀ ਮਿਲ ਜਾਵੇ ਉਹ ਚੜ੍ਹਦੀ ਸਵੇਰ ਪੀਵੋ, ਪਾਣੀ ਪਾ ਕੇ ਚੜ੍ਹੇ ਨਾ ਤਾਂ ਸੁੱਕੀ ਪਾ ਕੇ ਫੇਰ ਪੀਵੋ। ਚੋਰੀ ਪੀਣੀ ਹੋਰ ਵੀ ਪਿਆਰੀ ਹੁੰਦੀ ਏ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਜਿਹਨੇ ਪੀਣੀ ਪੀਵੋ, ਪੀ ਕੇ ਖੁੱਲ੍ਹ ਖੁੱਲ੍ਹ ਜੀਵੋ। ਕਹਿੰਦੇ ਪੀ ਕੇ ਬਣਦੀ ਏ ਸੋਚ, ਇਹ ਬੰਦੇ ਨੂੰ ਬਣਾਉਂਦੀ ਬੰਦਾ। ਦਾਰੂ ਵਾਲਾ ਠੇਕੇਦਾਰ, ਚੱਲਦਾ ਏ ਇਹਦਾ ਧੰਦਾ, ਇਹਦੇ ਵਿੱਚ ਬਹੁਤੀ ਹੁਸ਼ਿਆਰੀ ਹੁੰਦੀ ਏ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਵਾਧੇ ਘਾਟੇ ਫੇਰ ਕਰੀਂ, ਪੀਣੇ 'ਚ ਹਿਸਾਬ ਕਾਹਦਾ? ਮਿਲਦੀ ਉਧਾਰ ਪੀ ਲੈ, ਛੱਡਣੀ ਨਹੀਂ ਕਰ ਵਾਅਦਾ। ਇਹ ਜਦੋਂ ਚੜ੍ਹਦੀ ਅਸਮਾਨ 'ਚ ਉਡਾਰੀ ਹੁੰਦੀ ਏ। ਜਿਹਨੇ ਪੀਣੀ ਪੀਵੋ, ਪੀ ਕੇ ਲੱਖਾਂ ਸਾਲ ਜੀਵੋ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਮਹਿਫਲਾਂ 'ਚ ਬੈਠੋ ਭਾਵੇਂ ਚੜ੍ਹ ਜਾਓ ਚੁਬਾਰੇ, ਪੀਣ ਵਾਲਿਆਂ ਨੇ ਤਾਂ ਮੁੱਛ ਚਾੜ੍ਹੀ ਹੁੰਦੀ ਏ। ਓਏ ਦੁਖੀ ਦਿਲਾਂ ਵਾਲਿਓ, ਉੱਡਦੇ ਖਿਆਲ ਪੀਵੋ, ਠੰਡ ਜੇ ਲੱਗਦੀ ਤਾਂ ਚੜ੍ਹਦੇ ਸਿਆਲ ਪੀਵੋ। ਕਹਿੰਦੇ ਗਰਮੀ 'ਚ ਥੋੜ੍ਹੀ ਜਿਹੀ ਮਾੜੀ ਹੁੰਦੀ ਏ। ਜਿਹਨੇ ਪੀਣੀ ਪੀਵੋ, ਪੀ ਕੇ ਲੱਖਾਂ ਸਾਲ ਜੀਵੋ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਮਹਿਫਲਾਂ 'ਚ ਬੈਠੋ ਭਾਵੇਂ ਚੜ੍ਹ ਜਾਓ ਚੁਬਾਰੇ, ਪੀਣ ਵਾਲਿਆਂ ਨੇ ਤਾਂ ਮੁੱਛ ਚਾੜ੍ਹੀ ਹੁੰਦੀ ਏ। ਜਿੰਦਾਬਾਦ ਦਾਰੂ ਸਾਡੀ, ਆਪਾਂ ਮਾੜੀ ਨਹੀਂਓ ਕਹਿਣਾ। ਛੱਡੇ ਮਤਲਬੀ ਲੋਕ, ਆਪਾਂ ਇਹਨਾਂ ਤੋਂ ਕੀ ਲੈਣਾ। ਵੋਟਾਂ ਵਿੱਚ ਗੱਡੀ ਸਰਕਾਰੀ ਹੁੰਦੀ ਏ। ਜਿਹਨੇ ਪੀਣੀ ਪੀਵੋ, ਪੀ ਕੇ ਲੱਖਾਂ ਸਾਲ ਜੀਵੋ। ਕੌਣ ਕਹਿੰਦਾ ਪੀਣੀ ਦੱਸੋ ਮਾੜੀ ਹੁੰਦੀ ਏ? ਮਹਿਫਲਾਂ 'ਚ ਬੈਠੋ ਭਾਵੇਂ ਚੜ੍ਹ ਜਾਓ ਚੁਬਾਰੇ।